ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਅ, ਜ਼ਿਲ੍ਹਾ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਤਲਬ ਕਿ ਅੱਜ ਅਸੀਂ ਜਿਹੜਾ ਵਾ ਉਹ ਟਾਂਡਾ ਹੁਸ਼ਿਆਰਪੁਰ ਰੋਡ ਦੇ ਉੱਤੇ ਸਪੀਡੋ ਅ, ਮੀਟਰ ਦੀ ਸਹਾਇਤਾ ਨਾਲ ਅ, ਚ- ਚਲਾ ਮਤਲਬ ਕਿ ਵਹੀਕਲਾਂ ਦੇ ਓਵਰ ਸਪੀਡ ਵਹੀਕਲਾਂ ਦੇ ਚਲਾਨ ਕੱਟਣ ਵਾਸਤੇ ਅ, ਨਾਕਾ ਲਗਾਇਆ ਹੋਇਆ ਸੀਗਾ ਤੇ ਜਨਤਾ ਨੂੰ ਅਵੇਅਰ ਕਰਨ ਵਾਸਤੇ ਅਸੀਂ ਹੁਸ਼ਿਆਰਪੁਰ ਦੇ ਹਰੇਕ ਰੋਡ ਦੇ ਉੱਪਰ ਜਿੱਥੇ ਤੱਕ ਇਹਦੀ ਹੱਦ ਪੈਂਦੀ ਆ, ਉੱਥੇ ਅਸੀਂ ਇਸ ਲਈ ਮਤਲਬ ਕਿ ਸਪੀਡ ਦੇ ਲਿਮਟ ਦੇ ਜਿਹੜੇ ਆ ਬੋਰਡ ਵੀ ਲਗਾਏ ਹੋਏ ਨੇ ਕਿ ਜਿਹੜੇ ਬਕਾਇਦਾ ਬ- ਦੂਰੋਂ ਦਿਖਦੇ ਨੇ। ਪਰ ਕੁਝ ਲੋਕ ਜਿਹੜੇ ਆ ਉਹ ਇਹਦੇ ਵੱਲ ਧਿਆਨ ਨਹੀਂ ਦਿੰਦੇ ਤੇ ਉਹ ਹਾ- ਜ਼ਿਆਦਾ ਸਪੀਡ 'ਚ ਹੋਣ ਕਰਕੇ ਉਹਦਾ ਆਪਣੀ ਡਰਾਈਵਿੰਗ ਵੱਲ ਵੀ ਧਿਆਨ ਹੁੰਦਾ। ਜਦੋਂ ਫਿਰ ਅਸੀਂ ਅੱਗੇ ਉਹਨਾਂ ਨੂੰ ਰੋਕਦੇ ਆ ਤੇ ਫਿਰ ਉਹ ਕਹਿੰਦੇ ਆ ਵੀ ਤੁਸੀਂ ਇਹ ਜਿਹੜਾ ਅਵੇਅਰਨੈਸ ਵਾਸਤੇ ਜਿਹੜੇ ਬੋਰਡ ਨਹੀਂ ਲਗਾਏ। ਫਿਰ ਅਸੀਂ ਕਈ ਵਾਰ ਉਹਨਾਂ ਨੂੰ ਅ, ਇਹ ਬੋਰਡ ਅ, ਦਿਖਾਉਣ ਵੀ ਅੱਜ ਦਾ ਦਿਖਾਈਦਾ ਉਹਨਾਂ ਨੂੰ ਵੀ ਆ ਦੇਖੋ, ਅਸੀਂ ਬੋਰਡ ਲਗਾਏ ਨੇ, ਤੁਸੀਂ ਧਿਆਨ ਨਹੀਂ ਦਿੱਤਾ। ਇਸ ਵਾਸਤੇ ਇਹ ਜਿਹੜੇ ਆ ਬੋਰਡ ਅਸੀਂ ਲਗਾਏ ਹੋਏ ਆ ਤੇ ਅਸੀਂ ਬੇਨਤੀ ਕਰਦੇ ਆ, ਅਪੀਲ ਵੀ ਕਰਦੇ ਆ ਜਨਤਾ ਨੂੰ ਵੀ ਆਪਣਾ ਅ, ਧਿਆਨ ਜਿਹੜਾ ਵਾ ਰੋਡ ਦੇ ਉੱਪਰ ਬੋਰਡਾਂ ਤੇ ਵੀ ਦਿੱਤਾ ਜਾਵੇ ਤੇ ਆਪਣੀ ਸਪੀਡ ਵੱਲ ਵੀ ਧਿਆਨ ਦਿੱਤਾ ਜਾਵੇ, ਆਪਣੇ ਵਹੀਕਲ ਦੇ ਮੁਤਾਬਕ ਜਿਹੜੀ ਆ ਸਪੀਡ ਕੰਟਰੋਲ 'ਚ ਰੱਖਣ।
ਤੇ ਅੱਜ ਜਿਹੜਾ ਆਪਾਂ ਨਾਕਾ ਲਗਾਇਆ ਟਾਂਡਾ ਰੋਡ ਤੇ, ਤੇ ਓਵਰ ਸਪੀਡ ਦੇ ਕਿੰਨੇ ਕੁ ਚਲਾਨ ਕੱਟ ਚੁੱਕੇ ਅਜੇ ਤੱਕ?
ਅਸੀਂ ਓਵਰ ਸਪੀਡ ਦੇ ਹੁਣ ਤੱਕ ਪੱਚੀ ਅ, ਦੇ ਕਰੀਬ ਜਿਹੜੇ ਆ ਉਹ ਚਲਾਨ ਕੱਟ ਚੁੱਕੇ ਆ ਤੇ ਅਜੇ ਅਸੀਂ ਮਤਲਬ ਕਿ ਜਿਹੜੇ ਆ ਚਲਾਨ ਅ, ਕ- ਕੱਟਣੇ ਜਾਰੀ ਨੇ।
ਜਿਹੜੇ ਲੋਕੀ ਹਜੇ ਵੀ ਓਵਰ ਸਪੀਡ ਚਲਾਉਂਦੇ ਜਾਂ ਯੁਵਾ ਵਰਗ ਤੇਜ਼ ਚਲਾਉਂਦੇ, ਉਹਨਾਂ ਨੂੰ ਕੀ ਮੈਸੇਜ ਆ?
ਮੇਰੇ ਯੁਵਾ ਵਰਗ ਨੂੰ ਅ, ਅਪੀਲ ਹੈ ਕਿ ਟੂ ਵੀਲਰ ਹੋਵੇ ਜਾਂ ਫੋਰ ਵੀਲਰ ਹੋਵੇ, ਇਹਨੂੰ ਰੋਡ ਦੇ ਮੁਤਾਬਕ ਅੰਡਰ ਕੰਟਰੋਲ ਸਪੀਡ ਜਿਹੜਾ ਇਹਨੂੰ ਚਲਾਉਣਾ ਚਾਹੀਦਾ, ਓਵਰ ਸਪੀਡ ਨਾ ਚਲਾਓ ਤਾਂ ਕਿ ਆਪਣੀ ਜਾਨ ਨੂੰ ਵੀ ਖਤਰੇ 'ਚ ਨਾ ਪਾਓ ਤੇ ਦੂਸਰਿਆਂ ਦੀ ਜਾਨ ਨੂੰ ਵੀ ਖਤਰੇ ਵਿੱਚ ਨਾ ਪਾਓ। ਕਈ ਵਾਰਾਂ ਜਿਹੜੇ ਨੌਜਵਾਨ ਆ, ਵਹੀਕਲ ਇੰਨੇ ਤੇਜ਼ ਹੁੰਦੇ ਆ, ਸਾਹਮਣੇ ਦਿਖਾਈ ਵੀ ਦੇ ਰਿਹਾ ਹੁੰਦਾ ਕਿ ਅੱਗੇ ਜਿਹੜੀ ਆ ਸਪੀਡੋਮੀਟਰ ਮਸ਼ੀਨ ਲੱਗੀ ਆ, ਲੇਕਿਨ ਫਿਰ ਵੀ ਇੰਨੀ ਤੇਜ਼ ਜਾਂਦੇ ਨੇ ਕਿ ਹੋ ਸਕਦਾ ਆਪਣਾ ਨੁਕਸਾਨ ਕਰਾਉਣ ਜਾਂ ਅ, ਅ, ਪੁਲਿਸ ਮੁਲਾਜ਼ਮਾਂ ਦੇ ਉੱਤੇ ਅ, ਨਾਲ ਕੋਈ ਅ, ਅ, ਮਤਲਬ ਕਿ ਉਹਨਾਂ ਦੀ ਆਪਣਾ ਵਹੀਕਲ ਜਿਹੜਾ ਵਾ ਉਹ ਤੇਜ਼ ਰਫ਼ਤਾਰ ਨਾਲ ਹਿੱਟ ਕਰ ਸਕਦੇ ਆ।
ਦੋ ਪਹੀਆ ਚਲਾ ਵਾਹਨ ਜਿਹੜੇ ਆ, ਉਹ ਚਲਾਉਣ ਵੇਲੇ ਕਈ ਯੁਵਾ ਵਰਗ ਜਾਂ ਕਈ ਓਲਡ ਏਜ ਜਾਂ ਹੋਰ ਬੰਦੇ ਹੈਲਮਟ ਦੀ ਵਰਤੋਂ ਨਹੀਂ ਕਰਦੇ, ਉਹਨਾਂ ਨੂੰ ਕੀ ਕਹੋਗੇ?
ਜਿਹੜੇ ਟੂ ਵੀਲਰ ਦੇ ਉੱਤੇ ਜਿਹੜੇ ਅ, ਨੌਜਵਾਨ ਨੇ ਜਾਂ ਬਜ਼ੁਰਗ ਨੇ, ਮੇਰੀ ਉਹਨਾਂ ਨੂੰ ਅਪੀਲ ਹੈ ਕਿ ਆਪਣੀ ਜਾਨ ਦੀ ਸੁਰੱਖਿਆ ਲਈ ਤੇ ਆਪਣੀ ਪਰਿਵਾਰ ਦੀ ਚਿੰਤਾ ਕਰਨ ਵਾਸਤੇ ਜਿਹੜਾ ਵਾ ਟੂ ਵੀਲਰ ਦੇ ਉੱਤੇ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਕਿਤੇ ਮਿਸ ਹੈਪਨਿੰਗ ਹੁੰਦੀ ਆ ਤੇ ਆਪਾਂ ਰੋਡ ਤੇ ਕਿਤੇ ਗਿਰ ਜਾਂਦੇ ਆ ਤੇ ਸਭ ਤੋਂ ਜ਼ਿਆਦਾ ਨੁਕਸਾਨ ਸਾਨੂੰ ਉਦੋਂ ਹੁੰਦਾ ਜਦੋਂ ਸਾਡੇ ਸਿਰ ਤੇ ਸੱਟ ਲੱਗਦੀ ਆ, ਤੇ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਆ, ਆਪਣੇ ਲਈ ਵੀ ਤੇ ਦੂਸਰਿਆਂ ਲਈ ਵੀ।